Harjinder truck driver ਦਾ ਕੇਸ ਬਹੁਤ ਹੀ ਜ਼ਿਆਦਾ ਪੀਕ ਤੇ ਜਾ ਚੁੱਕਿਆ ਹੈ ਤੇ ਉਹ ਹੁਣ ਸਜ਼ਾ ਦੀ ਕਗਾਰ ਤੇ ਹੈ। ਅਮਰੀਕਾ ਦੇ ਫਲੋਰੀਡਾ ਦੀ ਇੱਕ ਨਵੀਂ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਤੁਸੀਂ ਹੁਣ ਇਸ ਭਾਈ ਦੇ ਮੂੰਹੋਂ ਸੁਣ ਸਕਦੇ ਹੋ।
Make sure they are green card or citizens, and if they have a work permit, they're either turning them out.
ਇਸ ਦਾ ਇੰਗਲਿਸ਼ ਦੇ ਵਿੱਚ ਕਹਿਣਾ ਹੈ ਕਿ ਫਲੋਰੀਡਾ ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿੰਨੇ ਵੀ ਉਹਨਾਂ ਦੇ ਵਜ਼ਨ ਚੈੱਕ ਕਰਨ ਵਾਲੇ ਸੈਂਟਰ ਹਨ ਤੇ ਖੇਤੀਬਾੜੀ ਇੰਸਪੈਕਸ਼ਨ ਸੈਂਟਰ ਹਨ, ਉਹਨਾਂ ਨੂੰ ਇਮੀਗ੍ਰੇਸ਼ਨ ਚੈੱਕ ਪੁਆਇੰਟ ਦੇ ਵਿੱਚ ਕਨਵਰਟ ਕਰ ਦਿੱਤਾ ਹੈ ਤੇ ਉੱਥੇ ਹੀ ਆਈ ਸੀ ਈ ਦੇ ਇੰਸਪੈਕਟਰ ਖੜ੍ਹੇ ਨੇ ਤੇ ਕੁਝ ਲੋਕਲ ਅਧਿਕਾਰੀ ਵੀ ਖੜ੍ਹੇ ਹਨ, ਜੋ ਕਿ ਚੈਕਿੰਗ ਕਰਦੇ ਹਨ ਕਿ ਜਿਨ੍ਹਾਂ ਕੋਲੇ ਵੀ ਟਰਾਲੇ ਹਨ, ਉਹਨਾਂ ਦੇ ਕੋਲੇ ਗ੍ਰੀਨ ਕਾਰਡ ਹੈ ਜਾਂ ਨਹੀਂ। ਜਿਨ੍ਹਾਂ ਦੇ ਕੋਲੇ ਗ੍ਰੀਨ ਕਾਰਡ ਜਾਂ ਸਿਟੀਜ਼ਨ ਕਾਰਡ ਨਹੀਂ ਹੁੰਦਾ, ਤਾਂ ਉਹਨਾਂ ਨੂੰ ਫਲੋਰੀਡਾ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਂਦਾ, ਉਹਨਾਂ ਨੂੰ ਉੱਥੋਂ ਹੀ ਵਾਪਿਸ ਭੇਜ ਦਿੱਤਾ ਜਾਂਦਾ ਹੈ ਤੇ ਨਾਲ ਹੀ ਉਹਨਾਂ ਦਾ ਇੰਗਲਿਸ਼ ਟੈਸਟ ਵੀ ਲਿਆ ਜਾਂਦਾ ਹੈ। ਸੋਮਵਾਰ ਤੋਂ ਹੁਣ ਤੱਕ ਮੇਰਾ ਇੱਕ ਵੀ ਟਰੱਕ ਫਲੋਰੀਡਾ ਦੇ ਵਿੱਚ ਐਂਟਰ ਨਹੀਂ ਹੋਇਆ। ਅੱਗੇ ਮੇਰਾ ਹਰ ਇੱਕ ਟਰੱਕ ਫਲੋਰੀਡਾ ਦੇ ਵਿੱਚ ਐਂਟਰ ਹੋ ਕੇ ਜਾਂਦਾ ਸੀਗਾ। ਇਸ ਦੇ ਨਾਲ ਜਿਨ੍ਹਾਂ ਨੂੰ ਮੈਂ ਮਾਲ ਭੇਜਦਾ ਸੀ, ਮੇਰੇ ਜੋ ਕਸਟਮਰ ਸੀ, ਉਹ ਮੇਰੇ ਤੋਂ ਨਾਰਾਜ਼ ਹਨ, ਪਰ ਜਦ ਮੈਂ ਉਹਨਾਂ ਨੂੰ ਇਹ ਗੱਲ ਦੱਸਦਾ ਹਾਂ ਤਾਂ ਉਹ ਇਹ ਗੱਲ ਸਮਝ ਜਾਂਦੇ ਹਨ, ਪਰ ਉਹਨਾਂ ਦਾ ਇਸ ਦੇ ਨਾਲ ਬਿਜ਼ਨਸ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ ਤੇ ਉਸ ਦੇ ਨਾਲ ਅਸੀਂ ਖੁਦ ਵੀ ਪ੍ਰਭਾਵਿਤ ਹੁੰਦੇ ਹਾਂ। ਬਹੁਤ ਸਾਰੇ ਟਰੱਕ ਡਰਾਈਵਰ ਫਲੋਰੀਡਾ ਜਾਣ ਤੋਂ ਕਤਰਾਉਂਦੇ ਹਨ। ਇਹ ਇਕੱਲੇ ਵਰਕ ਪਰਮਿਟ ਵਾਲਿਆਂ ਦੀ ਗੱਲ ਨਹੀਂ ਹੈ, ਜਿਨ੍ਹਾਂ ਦੇ ਕੋਲੇ ਗ੍ਰੀਨ ਕਾਰਡ ਵੀ ਹਨ, ਉਹ ਵੀ ਇਸ ਗੱਲ ਤੋਂ ਕਤਰਾਉਂਦੇ ਹਨ। ਮੇਰੇ ਕੋਲੇ ਪੱਚੀ ਸਾਲ ਤੋਂ ਇੱਕ ਜੋੜਾ ਕੰਮ ਕਰ ਰਿਹਾ ਸੀ, ਜਿਸ ਦੀ ਕਿ ਵਾਈਫ ਦਾ ਜਨਮ ਇੱਥੇ ਹੀ ਹੋਇਆ ਸੀ, ਪਰ ਉਸ ਦਾ ਹਸਬੈਂਡ ਦੇ ਕੋਲੇ ਗ੍ਰੀਨ ਕਾਰਡ ਹੈ। ਉਸ ਨੇ ਕਦੇ ਵੀ ਸਿਟੀਜ਼ਨਸ਼ਿਪ ਅਪਲਾਈ ਨਹੀਂ ਕੀਤਾ, ਪਰ ਉਸ ਉਹ ਪੱਚੀ ਸਾਲ ਤੋਂ ਇੱਥੇ ਹੀ ਰਹਿ ਰਿਹਾ ਹੈ। ਰਾਤ ਮੈਨੂੰ ਉਹਨਾਂ ਦਾ ਫੋਨ ਆਇਆ ਕਿ ਅਸੀਂ ਹੁਣ ਫਲੋਰੀਡਾ ਨਹੀਂ ਜਾਣਾ ਚਾਹੁੰਦੇ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ, ਤੁਹਾਡੇ ਕੋਲੇ ਤਾਂ ਸਾਰੇ ਕਾਗਜ਼ ਪੱਤਰ ਪੂਰੇ ਹਨ? ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਜੋ ਹਸਬੈਂਡ ਨੇ, ਉਹਨਾਂ ਦੀ ਜੋ ਇੰਗਲਿਸ਼ ਹੈ ਉਹ ਵੀਕ ਹੈ। ਜਦ ਕਿ ਉਹ ਫਲੋਰੀਡਾ ਜਾਵੇਗਾ ਤਾਂ ਉਸ ਤੋਂ ਇੰਗਲਿਸ਼ ਟੈਸਟ ਲਿਆ ਜਾਵੇਗਾ, ਤਾਂ ਉਸ ਤੋਂ ਇੰਗਲਿਸ਼ ਟੈਸਟ ਦੇ ਵਿੱਚ ਫੇਲ ਹੋਣ ਕਰਕੇ ਜਾਂ ਤਾਂ ਉਸ ਨੂੰ ਸਜ਼ਾ ਹੋ ਜਾਵੇਗੀ ਜਾਂ ਉਸ ਨੂੰ ਜੁਰਮਾਨਾ ਹੋ ਜਾਵੇਗਾ। ਉਹਨਾਂ ਦੇ ਕੋਲੇ ਬੱਚੇ ਹਨ, ਜਿਸ ਕਰਕੇ ਉਹ ਇਹ ਰਿਸਕ ਨਹੀਂ ਲੈਣਾ ਚਾਹੁੰਦੇ। ਇੱਥੇ ਦੇ ਜੋ ਲੋਕ ਨੇ, ਉਹਨਾਂ ਦੇ ਉੱਤੇ ਤਾਂ ਇਸ ਦਾ ਪ੍ਰਭਾਵ ਪਿਆ ਹੀ ਹੈ, ਜੋ ਪੁਰਾਣੇ ਇਮੀਗ੍ਰੈਂਟ ਹਨ, ਉਹਨਾਂ ਦੇ ਉੱਤੇ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ। ਇਹ ਜੋ ਹਾਦਸਾ ਹੋਇਆ ਸੀ, ਬਹੁਤ ਬੁਰਾ ਹਾਦਸਾ ਹੋਇਆ ਸੀ। ਜਿਨ੍ਹਾਂ ਦਾ ਇਸ ਪਰਿਵਾਰ ਦੇ ਵਿੱਚ ਲੋਕ ਮਰੇ ਨੇ, ਮੈਂ ਉਹਨਾਂ ਲਈ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ। ਪਰ ਕੁਝ ਲੋਕ ਇਹ ਆਪਣੇ ਫਾਇਦੇ ਲਈ ਰਾਜਨੀਤਿਕ ਤੌਰ ਤੇ ਇਸ ਘਟਨਾ ਨੂੰ ਲੈ ਰਹੇ ਹਨ, ਜੋ ਕਿ ਅਮਰੀਕਾ ਅਤੇ ਅਮਰੀਕੀਆਂ ਲਈ ਚੰਗਾ ਨਹੀਂ ਆ। ਇਸ ਦੇ ਵਿੱਚ ਆਪਾਂ ਕਿਸੇ ਇੱਕ ਦੇਸ਼ ਜਾਂ ਸੂਬੇ ਜਾਂ ਕਿਸੇ ਕੌਮ ਦੇ ਉੱਤੇ ਦੋਸ਼ ਲਾ ਕੇ ਇਸ ਮਸਲੇ ਦਾ ਹੱਲ ਨਹੀਂ ਕਰ ਸਕਦੇ। ਇਸ ਮਸਲੇ ਨੂੰ ਆਪਾਂ ਇਸ ਟਾਈਮ ਦੇ ਉੱਤੇ ਬੈਠ ਕੇ ਨਿਬੇੜਨ ਦੀ ਜਗ੍ਹਾ ਤੇ ਇੱਕ ਦੂਜੇ ਉੱਤੇ ਉਂਗਲਾਂ ਚੱਕ ਰਹੇ ਹਾਂ,
ਜਿਸ ਦਾ ਕਿ ਕੋਈ ਵੀ ਹੱਲ ਨਹੀਂ ਨਿਕਲੇਗਾ।
ਇਹ ਹੈ ਇੱਕ ਫਲੋਰੀਡਾ ਦਾ ਟਰੱਕ ਡਰਾਈਵਰ, ਜਿਸ ਨੇ ਕਿ ਫਲੋਰੀਡਾ ਦੇ ਵਿੱਚ ਹੋਈ ਸਖਤਾਈ ਦੇ ਨਾਲ ਉਸ ਦੇ ਨੁਕਸਾਨ ਕੀ ਨੇਗੇ ਉਹ ਦੱਸਿਆ ਹੈ। ਬਾਕੀ ਹਰਜਿੰਦਰ ਦੀ ਜੋ ਵੀ ਸਜ਼ਾ ਗੀ, ਉਹ ਤਾਂ ਹੁਣ ਟਾਈਮ ਹੀ ਦੱਸੇਗਾ। ਜੇਕਰ ਤੁਸੀਂ ਵੀ ਹਰਜਿੰਦਰ ਦੇ ਹੱਕ ਦੇ ਵਿੱਚ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਅੱਗੇ ਦੀਆਂ ਅਪਡੇਟਾਂ ਛੇਤੀ ਤੋਂ ਛੇਤੀ ਮਿਲਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਆ ਕਰੋ ਤਾਂ ਕਿ ਸਭ ਨੂੰ ਇਸ ਦੀ ਇਨਫੋਰਮੇਸ਼ਨ ਮਿਲਦੀ ਰਹੇ।